ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਘਰੋਂ ਬਾਹਰ ਨਿਕਲਣ ਸਾਰ ਹੀ ਇੱਕ ਕਿਰਤੀ ਬੰਦੇ ਦੇ ਦਰਸ਼ਨ ਹੋ ਗਏ। ਵੀਰ ਨਾਲ ਤੁਹਾਨੂੰ ਮਿਲਾਉਂਦੇ ਆ ਤੇ ਵੀਰਾ ਦੇਖ ਲਓ ਕੰਮ ਕਿੱਦਾਂ ਕਰਦਾ, ਕਿੰਨਾ ਟਾਈਮ ਹੋ ਗਿਆ ਕਰਦੇ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰੇ ਕਿੰਨਾ ਟਾਈਮ ਹੋ ਗਿਆ?
ਮੈਨੂੰ ਦੋ ਸਾਲ ਹੋ ਗਏ ਭਾਈ ਕੰਮ ਕਰਦੇ ਨੂੰ।
ਕਿੱਦਾਂ ਦਾ ਕੰਮ ਕਾਰ ਫਿਰ?
ਕੰਮ ਕਾਰ ਪੂਰਾ ਵਧੀਆ ਜੀ।
ਹਾਂ।
ਜਿੱਦਣ ਦਾ ਕੰਮ ਕਰਨ ਲੱਗੇ ਆ ਜੀ, ਬਹੁਤ ਮਾਲਕ ਨੇ ਬਾਂਹ ਫੜੀ ਹੈ ਜੀ।
ਹਾਂ। ਹਾਂ।
ਬਾਕੀ ਪਿੰਡ ਦਾ ਵਧੀਆ ਸਹਿਯੋਗ ਹੈ ਜੀ।
ਹਾਂ।
ਮੈਂ ਤਿੰਨ ਪਿੰਡ ਲਾਉਣਾ ਜੀ, ਪੂਰੀ ਰੱਜ ਕੇ ਰੋਟੀ ਖਾਣਾ ਜੀ।
ਹਾਂ। ਤੇ ਪਹਿਲਾਂ ਫਿਰ?
ਪਹਿਲਾਂ ਮੈਂ ਨਗਰ ਕੀਰਤਨ ਦਾ ਕੰਮ ਕਰਦਾ ਸੀ, ਬੁਲਬੁਲੇ ਤੇ ਬੇਰ ਜੀ, ਖਿਲਾਉਣਾ ਜੀ, ਉਹ ਵੇਚਿਆ ਜੀ।
ਹਾਂਜੀ। ਹਾਂਜੀ। ਹਾਂ।
ਉਦੋਂ ਬਾਅਦ ਮੈਂ ਸਾਂਝੀ ਵੀ ਰਲਿਆ ਜੀ।
ਅ, ਸਾਂਝੀ ਵੀਰਾ ਲੈ ਰਿਹਾ।
ਸਾਂਝੀ ਵੀ ਰਲਿਆ, ਤਿੰਨ ਮਹੀਨੇ ਲਾਏ ਜੀ। ਸਾਡੇ ਪਿੰਡ ਕਾਸਾਪੁਰ ਪਿੰਡ ਆ ਮੇਰਾ ਜੀ, ਚੀਮੇ ਸਰਗੜ, ਚੀਮੇ ਦੇ ਰਾਏਕੋਟ ਤੋਂ ਸਾਈਡ ਤੇ ਜੀ।
ਹਾਂਜੀ। ਹਾਂਜੀ।
ਤੇ ਸਾਂਝੀ ਰਲਿਆ ਮੈਂ ਜੀ, ਫਿਰ ਡੈਡੀ ਮੇਰਾ ਸਾਂਝੀ ਰਲਦਾ ਸੀ।
ਹਾਂਜੀ।
ਮੇਰੇ ਭੈਣਾਂ ਦਾ ਵਧੀਆ ਸਹਿਯੋਗ ਦਿੱਤਾ ਮੈਨੂੰ ਪੂਰਾ ਜੀ।
ਹਾਂਜੀ।
ਉਹਨਾਂ ਨੇ ਬਹੁਤ ਕੰਮ ਕੀਤਾ ਜੀ। ਸਾਡੇ ਪਿੰਡ ਦਾ ਵਧੀਆ ਸਹਿਯੋਗ ਹੈ ਜੀ, ਸਾਰੇ ਮੰਨ ਕੇ ਪਿੰਡ ਵਾਂਗੂ ਸਹਿਯੋਗ ਦਿੰਦੇ ਨੇ ਜੀ।
ਹਾਂ। ਹਾਂ। ਹੂੰ।
ਦੋ ਸਾਲਾਂ 'ਚ ਮੈਂ ਰੇੜਾ ਬਣਵਾਇਆ ਜੀ।
ਹਾਂ।
ਪਹਿਲਾਂ ਆਪਦਾ ਰੇੜਾ ਲੈਤਾ।
ਆ ਵੀਰੇ ਨੇ ਨਾ ਦੇਖੋ ਦੋ ਸਾਲਾਂ ਵਿੱਚ ਐਨ ਵਧੀਆ ਚੀਜ਼ ਬਣਾ ਲਈ। ਹਾਂ, ਆ ਲਾਈਟਾਂ ਲੂਟਾਂ ਵੀ ਲਵਾਈਆਂ ਹੋਈਆਂ ਨਾ ਧੁੰਦ ਕਰਕੇ।
ਹਾਂਜੀ ਹਾਂਜੀ ਹਾਂਜੀ, ਸਪੀਕਰ ਹੈ ਜੀ।
ਤੇ ਆ ਫਿਰ ਮਹਿਕ ਆ ਇਹਦੇ ਵਿੱਚ ਬੋਲਿਆ। ਹਾਂਜੀ ਵੀਰੇ।
ਹਾਂ ਜੀ, ਦੋ ਸਾਲਾਂ 'ਚ ਮੈਂ ਦੋ ਰੇੜੇ ਜੀ, ਮੰਨ ਕੇ ਮਕਾਨ ਵਧੀਆ ਪਾ ਲਿਆ ਜੀ।
ਹਾਂ। ਹਾਂਜੀ।
ਅਤੇ ਦੋ ਰੇੜੇ ਨੇ ਮੇਰੇ ਕੋਲ ਜੀ, ਤੀਜਾ ਰੇੜਾ ਮੰਨ ਕੇ ਮੋਟਰਸਾਈਕਲ ਮੇਰੇ ਕੋਲ ਚਲਾਉਣ ਵਾਸਤੇ, ਘਰੇ ਆਉਣ ਜਾਣ ਵਾਸਤੇ ਜੀ।
ਹਾਂਜੀ।
ਵਧੀਆ ਪੂਰਾ ਮੇਰੇ ਬਾਪੂ ਦਾ ਸਹਿਯੋਗ ਹੈ ਨਾਲ ਜੀ।
ਹਾਂਜੀ।
ਬਾਪੂ ਨੇ ਦਿਨ ਰਾਤ ਮਿਹਨਤ ਕਰਕੇ ਜੀ ਮੈਨੂੰ ਇੱਥੇ ਤੱਕ ਲੈ ਕੇ ਆਇਆ ਜੀ।
ਹਾਂ।
ਪਲੱਸ ਟੂ ਪੜ੍ਹ ਕੇ ਮੈਂ ਜੀ ਵੈਟਰਨਰੀ ਦਾ ਕੋਰਸ ਕਰਿਆ ਜੀ।
ਹੂੰ। ਹਾਂ। ਹੂੰ।
ਅਤੇ ਮੇਰੇ ਮਾਸੀ ਦੇ ਬੇਟੇ ਨਾਲ ਮੈਂ ਲੱਗਿਆ ਰਿਹਾ ਜੀ, ਦੋ ਸਾਲ ਉਹਦੇ ਨਾਲ ਲਾਏ ਜੀ।
ਹਾਂ। ਹਾਂ।
ਉਦੋਂ ਬਾਅਦ ਮੈਂ ਵਿਜੇ ਆਪਣੇ ਖੰਨੇ ਕੋਲੇ ਕੋਰਸ ਕੀਤਾ ਜੀ, ਜਿਹੜਾ ਆਪਣੇ ਡੈਰੀ ਡਿਪਾਰਟਮੈਂਟ ਦਾ ਲਾਉਂਦੇ ਨੇ ਜੀ, ਉਹ ਪੰਤਾਲੀ ਦਿਨਾਂ ਦਾ ਜੀ।
ਹਾਂ। ਓਕੇ।
ਉਹ ਕਰਕੇ ਜੀ ਉਦੋਂ ਬਾਅਦ ਮੈਨੂੰ ਕਿਸੇ ਡਾਕਟਰ ਨੇ ਕਿਸੇ ਨੇ ਬਾਂਹ ਨਹੀਂ ਫੜੀ ਜੀ।
ਹਾਂ। ਹੂੰ।
ਫਿਰ ਮੈਂ ਸੋਚਿਆ ਵੀ ਬੇਸ਼ਰਮ ਹੋ ਕੇ ਜੀ ਆਪਦਾ ਮੰਨ ਕੇ ਚਲੋ ਆਪਦਾ ਬੇਝਿਜਕ ਹੋ ਕੇ ਆਪਦਾ ਕੰਮ ਕੀਤਾ ਜੀ।
ਹਾਂ। ਹੂੰ। ਬੇਸ਼ਰਮ ਨਹੀਂ ਵੀਰੇ, ਕਿਰਤ ਆ, ਕਿਰਤ ਕਰਨੀ ਚਾਹੀਦੀ ਆ ਬੰਦੇ ਨੂੰ।
ਮੈਂ ਕੋਈ ਹਾਂ ਜੀ, ਮੈਂ ਮੰਨ ਕੇ ਚਲੋ ਐਂ ਨਹੀਂ ਸੋਚਿਆ ਵੀ ਮੈਂ ਜਾਂ ਪੜ੍ਹਿਆ ਲਿਖਿਆ ਜਾਂ ਮੇਰਾ ਕੋਰਸ ਕਰਿਆ ਜੀ, ਮੈਂ ਕੁਛ ਨਹੀਂ ਸੋਚਿਆ ਜੀ।
ਹਾਂ। ਹਾਂ।
ਮੰਨ ਕੇ ਸੋਚਿਆ ਵੀ ਮੈਂ ਕੰਮ ਕਰਨਾ ਜੀ, ਆਪਣੇ ਮਾਂ ਪਿਓ ਨੂੰ ਵਧੀਆ ਸੇਵਾ ਕਰਕੇ ਜੀ, ਮੰਨ ਕੇ ਚਲੋ ਉਹਨਾਂ ਦੀ ਜ਼ਿੰਦਗੀ ਵਧੀਆ ਬਤੀਤ ਕਰਨੀ।
ਹੂੰ। ਹਾਂ।
ਮੰਨ ਕੇ ਬਿਨਾਂ ਉਹ ਕੀਤੇ ਜੀ ਝਿਜਕੇ ਆਪਦਾ ਕੰਮ ਤੋਰਿਆ, ਬੁਲਬੁਲੇ ਵੀਰਾਂ ਤੋਂ ਕੰਮ ਤੋਰਿਆ ਜੀ।
ਹੂੰ।
ਮੈਂ ਸੱਤ ਸੌ ਤੋਂ ਕੰਮ ਤੋਰ ਕੇ ਜੀ ਅੱਜ ਮੈਂ ਹਜ਼ਾਰਾਂ 'ਚ ਕੰਮ ਕਰ ਰਿਹਾ ਜੀ।
ਹੂੰ। ਹਾਂ। ਹੂੰ, ਹਜ਼ਾਰਾਂ 'ਚ ਕੰਮ ਆ। ਵਧੀਆ ਰਿਸਪੌਂਸ ਇੱਥੇ ਕ- ਇੱਥੇ ਇੱਕ ਕਲਸੀਆਂ ਤੇ ਕਰਾਉਣਾ ਕਿਹੜੇ?
ਹਾਂ, ਵਧੀਆ ਪੂਰਾ ਜੀ। ਪਿੰਡ ਮੈਂ ਕਲਸੀਆਂ ਤੋਂ ਸਟਾਰਟ ਕਰਦਾ ਜੀ, ਲੋਟ ਬੱਦੀਆਂ ਹੋਕਾ ਮਾਰ ਕੇ ਜਿਹੜੇ ਪੰਪ ਦੇ ਨਾਲ ਪੰਜ ਸੱਤ ਘਰ ਨੇ ਉੱਥੇ ਵੇਚ ਕੇ ਸਬਜ਼ੀ, ਕਲਸੀਆਂ, ਕਾਲਗੜ੍ਹ ਤੇ ਤੰਗੇੜੀ ਮੇਰੇ ਕੋਲੇ ਸਾਰਾ ਮਾਲ ਜੀ ਤਿੰਨੇ ਖਤਮ।
ਹਾਂ। ਹਾਂ। ਹੂੰ। ਖਤਮ। ਆ ਦੇਖ ਲਓ ਵੀਰਾ ਨਾ ਜਮਾ ਆਪਦੀ ਰੇਹੜੀ ਫੁੱਲ ਕਰਕੇ ਲਿਆਇਆ। ਲੋਕ ਬਹੁਤ ਵੱਡੇ ਨੇ, ਇੰਨਾ ਸਾਥ ਦਿੰਦੇ ਆ ਨਾ ਵੀਰ ਦਾ, ਸ਼ਾਮ ਨੂੰ ਇਹ ਸਾਰੀ ਰੇਹੜੀ ਖਾਲੀ ਹੋ ਜਾਂਦੀ ਆ।
ਸਵੇਰੇ ਮੇਰੇ ਕੋਲੇ ਬੱਟੇ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਜੀ, ਜਦੋਂ ਸ਼ਾਮ ਨੂੰ ਜਾਂਦਾ ਰੇੜਾ ਸਾਫ਼ ਕਰਕੇ ਜਾਂਦਾ।
ਹੂੰ। ਹਾਂ, ਵਾਹਿਗੁਰੂ ਦੀ ਕਿਰਪਾ ਨਾ।
ਵਾਹਿਗੁਰੂ ਦੀ ਕਿਰਪਾ, ਕਲਸੀਆਂ ਤੇ ਮੈਨੂੰ ਅਕਾਲਗੜ੍ਹ ਤੰਗੇੜੀ ਦਾ ਪੂਰਾ ਸਹਿਯੋਗ ਹੈ ਜੀ। ਮੰਨ ਕੇ ਚਲੋ ਲੋਕ ਉਡੀਕਦੇ ਆ ਮੈਨੂੰ ਜੀ ਸਾਰੇ ਵੀ ਉਹ ਆਊਗਾ, ਉਹ ਤੋਂ ਸਬਜ਼ੀ ਲੈਣੀ ਹੈ।
ਹੂੰ, ਪਿੰਡਾਂ ਨੇ। ਹਾਂ।
ਫਿਰ ਡਾਕਟਰੀ ਲਾਈਨ 'ਚ ਕੀ ਦਿੱਕਤ ਆਈਆਂ ਤੈਨੂੰ ਵੀਰੇ?
ਡਾਕਟਰੀ ਲਾਈਨ 'ਚ ਜੀ ਮੈਂ ਪਹਿਲਾਂ ਕੋਰਸ ਕੀਤਾ ਮੇਰੇ ਮਾਸੀ ਦੇ ਮੁੰਡੇ ਨਾਲ ਜੀ, ਲੱਗਿਆ ਰਿਹਾ ਡੇਢ ਸਾਲ ਜੀ।
ਹਾਂ ਹਾਂ
ਉਹਦੇ ਮੰਨ ਕੇ ਚਲੋ ਜੀ ਮੈਂ ਗਾਹਾਂ ਡਾਕਟਰਾਂ ਨਾਲ ਬਹੁਤ ਗੱਲ ਕੀਤੀ ਜੀ ਵੀ ਮੈਨੂੰ ਭਾਈ ਤੁਸੀਂ ਰੱਖ ਲਓ, ਭਾਈ ਤੁਸੀਂ ਰੱਖ ਲਓ।
ਹਾਂ
ਕੋਈ ਲਵੇ ਲਾਉਣੇ ਆਪਣੇ ਮੰਨ ਕੇ ਚਲੋ ਮਰੇਲਕੋਟਲਾ ਜੀ, ਰਾਏਕੋਟ ਤੱਕ, ਇੱਧਰੋਂ ਖੰਨੇ ਤੱਕ ਕੋਈ ਹਸਪੀਟਲ ਨਹੀਂ ਛੱਡਿਆ ਜੀ ਵੀ ਮੈਨੂੰ ਕਿਤੇ ਰੱਖ ਲਓ ਜੀ, ਰੱਖ ਲਓ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਜੀ।
ਹਾਂ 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 ਹਾਂ।
ਹੁਣ ਮੇਰੀ ਵਾਹਿਗੁਰੂ ਨੇ ਪੂਰੀ ਬਾਂਹ ਫੜੀ ਹੈ, ਮੈਂ ਵਧੀਆ ਕੰਮ ਕਰ ਰਿਹਾ, ਰੱਜ ਕੇ ਰੋਟੀ ਖਾਂਦਾ ਜੀ।
ਹੂੰ, ਜਾਣੀ ਕਿ ਹੁਣ ਕੋਈ ਤੋੜ ਨਹੀਂ, ਜਾਣੀ ਕਿ ਉਹ ਲਾਈਨ ਦੇ ਵਿੱਚ ਕਿਸੇ ਨੇ ਸਾਥ ਨਹੀਂ ਦਿੱਤਾ, ਇਹਦੇ ਵਿੱਚ ਲੋਕਾਂ ਨੇ ਪੂਰਾ ਫੁੱਲ ਸਾਥ ਦਿੱਤਾ।
ਨਹੀਂ ਕੋਈ ਤੋੜ ਨਹੀਂ। ਉਹਦੇ ਕਿਸੇ ਨੇ, ਹਾਂ, ਇਹਨਾਂ ਦੇ ਮੰਨ ਕੇ ਤਿੰਨੇ ਪਿੰਡਾਂ ਨੇ ਪੂਰਾ ਸਾਥ ਦਿੱਤਾ ਮੈਨੂੰ ਜੀ।
ਹੂੰ।
ਉਦੋਂ ਬਾਅਦ ਮੰਨ ਕੇ ਚਲੋ ਹੁਣ ਗੋਭੀ ਮੰਦੀ ਹੋ ਗਈ ਸੀ ਆਪਣੇ ਉੱਧਰ ਹੀ ਬਹਾਦਰਗੜ੍ਹ ਜੀ, ਆਪਦੇ ਆਪਣੇ ਮਸਤੂਆਣਾ ਸਾਹਿਬ ਕੋਲੇ ਜੀ, ਬੋਗਰਾ ਜੀ, ਰਣੀ ਕੇ ਹਾਸਨਪੁਰ ਜੀ, ਅਤੇ ਰਾਜ ਆਪਣੇ ਰਾਜੋ ਮਾਜਰਾ ਜੀ, ਜਹਾਂਗੀਰ ਜੀ, ਇਹ ਪਿੰਡ ਲਾਉਂਦਾ ਰਿਹਾ ਮੈਂ, ਘਨੌਰੀ ਜੀ, ਉੱਧਰੋਂ ਪੂਰਾ ਸਹਿਯੋਗ ਦਿੱਤਾ ਮੈਨੂੰ ਜੀ।
ਹਾਂ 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 ਹਾਂ। ਹੂੰ ਹੂੰ।
ਉਹਨਾਂ ਨੇ ਦੱਬ ਕੇ ਐਂ ਕਿਹਾ ਵੀ ਭਾਈ ਪੰਜਾਬੀ ਬੰਦਾ ਇਹ ਤੋਂ ਸਬਜ਼ੀ ਲਿਆ ਕਰੋ ਜੀ।
ਅੱਛਾ, ਹਾਂ, ਗੱਲ ਇਹੀ ਆ।
ਹਾਂ
ਦੇਖੋ ਵੀਰੋ, ਸਰਦਾਰ ਮੁੰਡਾ ਗਾ, ਪੱਗ ਬੰਨ੍ਹਦਾ ਗਾ, ਪੰਜਾਬੀ ਆ। ਸਭ ਤੋਂ ਵੱਡੀ ਗੱਲ ਆਪਾਂ ਨੂੰ ਨਾ ਇਹੋ ਜਿਹੇ ਵੀਰਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ, ਹਨਾ। ਤੇ ਇਹਦੇ ਵਿੱਚ ਗੱਲ ਆ ਵੀ ਚਲੋ ਪ੍ਰਵਾਸੀ ਇੱਥੇ ਆ ਕੇ ਕੰਮ ਕਰਦੇ ਆ, ਉਹ ਵੀ ਕਾਮਯਾਬ ਹੋਏ ਹੋਏ ਆ, ਕੋਈ ਗੱਲ ਨਹੀਂ, ਉਹਨਾਂ ਨੇ ਵੀ ਕੰਮ ਕਰਨਾ, ਪਰ ਆਪਾਂ ਨਾ ਆਪਦੇ ਭਰਾਵਾਂ ਦਾ ਵੱਧ ਤੋਂ ਵੱਧ ਸਾਥ ਦੇਣਾ। ਵੀਰੇ ਹੋਰ ਕੁਛ ਨਹੀਂ ਕਹਿਣਾ?
ਬਸ ਜੀ, ਧੰਨਵਾਦ, ਸ਼ੁਕਰੀਆ ਜੀ ਬਹੁਤ।
ਹਾਂ, ਚਲੋ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਵੀਰ ਦੀ ਇੱਕ ਨਹੀਂ ਸਬਜ਼ੀ ਦੀਆਂ ਬਸ ਸਮਝੋ ਪਰੇ ਕਰ ਦੇਣਾ ਕੰਮ, ਇੰਨੀ ਸੇਲ ਹੋਣ ਲਾ ਦੇਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਾਂ ਵੀਰ ਦੀ ਇਦਾਂ ਹੀ ਮਦਦ ਕਰਨੀ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ। ਵੀਰ ਦਾ ਨੰਬਰ ਬੋਲ ਦੇ ਵੀਰੇ ਇੱਕ ਵਾਰ।
ਅਠਾਨਵੇਂ ਪੰਜ ਸੌ ਪੰਜਾਹ ਜੀ, ਉਣਹੱਤਰ ਚਾਰ ਸੋਲਾਂ ਜੀ।
ਹੂੰ
ਪਿੰਡ ਮੇਰਾ ਕਾਸਾਪੁਰਾ, ਸ਼ੇਰਗੜ੍ਹ ਚੀਮੇ ਦੇ ਲਾਗੇ ਜੀ, ਅੱਧਾ ਕਿਲੋਮੀਟਰ ਦੇ ਨਾਲ ਪਿੰਡ ਹੈ।
ਹਾਂ। ਅੱਛਾ, ਜੇ ਬਾਈ ਕੋਈ ਤੈਨੂੰ ਫੋਨ ਕਰਕੇ ਕਵੇ ਬਈ ਦੇ ਜਾ ਸਬਜ਼ੀ, ਕੋਈ ਨਾਲ ਦੇ ਵੱਧ ਆਰਡਰ ਹੋਵੇ, ਦੇ ਜਾਏਗਾ?
ਹਾਂਜੀ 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 ਵੱਧ ਆਰਡਰ ਵੀ ਦਿੰਦੇ ਆ ਜੀ।
ਹਾਂ
ਅਤੇ ਮੰਨ ਕੇ ਚੱਲੋ ਤੁਹਾਡੇ ਪਿੰਡ ਜੀ ਹੁਣ ਲੰਗਰ ਲੱਗੂ ਕਲਸੀਆਂ ਜੀ, ਜਦੋਂ ਆਪਾਂ ਪਿੰਡ ਵੜਦੇ ਹਾਂ ਜੀ, ਉੱਥੇ ਮੇਰੇ ਕੋਲ ਪੱਕੀ ਸਬਜ਼ੀ ਆਉਂਦੀ ਹੈ, ਕਾਲਗੜ੍ਹ ਦੀ ਪੱਕੀ ਸਬਜ਼ੀ ਹੈ, ਤੰਗੇੜੀ ਦੀ ਪੱਕੀ ਸਬਜ਼ੀ ਹੈ।
ਹਾਂ। ਹੂੰ ਹੂੰ ਹੂੰ
ਵਧੀਆ ਮੰਨ ਕੇ ਸਹਿਯੋਗ ਆ ਜੀ।
ਹੂੰ। ਲੈ ਵੀ ਦੋਸਤੋ, ਜੇ ਕਿਸੇ ਨੇ ਨਾ ਵੀਰ ਨੂੰ ਸਬਜ਼ੀ ਦਾ ਆਰਡਰ ਦੇਣਾ ਤਾਂ ਤੁਸੀਂ ਦੇ ਸਕਦੇ ਹੋ।
ਮੰਡੀ ਦੇ ਰੇਟ ਦੇ ਜਾਂਗੇ ਸਬਜ਼ੀ।
ਮੰਡੀ ਦੇ ਰੇਟ ਵੀਰ ਕਹਿੰਦਾ, ਮੰਡੀ ਦੇ ਰੇਟ ਵੀਰ ਕਹਿੰਦਾ ਸਬਜ਼ੀ ਦਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਰ ਦਾ ਨੰਬਰ ਸਕਰੀਨ ਤੇ ਵੀ ਚੱਲੂਗਾ ਤੇ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਤੇ ਆਪਾਂ ਵੀਰ ਦੀ ਵੱਧ ਤੋਂ ਵੱਧ ਮਦਦ ਕਰਨੀ ਆ। ਧੰਨਵਾਦ।